ਮੇਰੇ ਬਹੁਤ ਵਿਦਵਾਨ ਦੋਸਤੋ, ਇਸ ਤੋਂ ਪਹਿਲਾਂ ਮੈਂ ਸੁਖਜੀਤ ਦੀ ਕਿਤਾਬ ਅੰਤਰਾ ਦੀਆਂ ਅੱਠ ਕਹਾਣੀਆਂ ਤੁਹਾਡੇ ਨਾਲ ਸਾਂਝੀਆਂ ਕਰ ਚੁੱਕਿਆ। ਅੱਜ ਮੈਂ ਉਸ ਦੀ ਅਗਲੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਹਾਂ, ਜਿਸ ਦਾ ਨਾਂ ਹੈ ਅਹਿੱਲਿਆ। ਉਸ ਚਿੱਠੀ ਨੇ ਸਾਰੇ ਟੱਬਰ ਦੀ ਨੀਂਦ ਹਰਾਮ ਕਰ ਦਿੱਤੀ ਸੀ। ਬਾਬੂ ਚਰਨਦਾਸ ਨੇ ਆਪਣਾ ਗੁੱਸਾ ਪਤਨੀ 'ਤੇ ਕੱਢਿਆ ਤੇ ਉਹਨਾਂ ਦੀ ਪਤਨੀ ਨੇ ਨੂੰਹ 'ਤੇ। ਉਂਝ ਸਾਰਿਆਂ ਦੀ ਤਰ੍ਹਾਂ ਨੂੰਹ ਦਾ ਵੀ ਇਸ ਵਿੱਚ ਕੋਈ ਦੋਸ਼ ਨਹੀਂ ਸੀ, ਪਰ ਝਿੜਕਾਂ ਉਸ ਨੂੰ ਪਤੀ ਵੱਲੋਂ ਵੀ ਮਿਲ ਰਹੀਆਂ ਸਨ। ਸ਼ਾਇਦ ਇਸ ਕਰਕੇ ਕਿ ਚਿੱਠੀ ਡਾਕੀਏ ਕੋਲੋਂ ਉਸ ਨੇ ਫੜੀ ਸੀ। ਵੈਸੇ ਪਹਿਲਾਂ ਵੀ ਜ਼ਿਆਦਾ ਕਰਕੇ ਡਾਕ ਉਹੀ ਫੜਦੀ ਸੀ, ਜਾਂ ਇਸ ਕਰਕੇ ਕਿ ਆਪਣੀ ਨਣਦ ਸਰਿਤਾ ਨਾਲ ਉਹਦਾ ਪਿਆਰ ਬਹੁਤ ਸੀ। ਸਰਿਤਾ ਨੂੰ ਚਿੱਠੀ ਬਾਰੇ ਕੁਝ ਵੀ ਦੱਸਿਆ ਨਹੀਂ ਗਿਆ ਸੀ ਅਤੇ ਫੈਸਲਾ ਵੀ ਹੋ ਗਿਆ ਸੀ ਕਿ ਉਸ ਨੂੰ ਕੁਝ ਵੀ ਦੱਸਿਆ ਨਹੀਂ ਜਾਵੇਗਾ। ਉਂਝ ਆਪੋ ਆਪਣੇ ਥਾਂ ਸਾਰਾ ਟੱਬਰ ਕਿਆਸ ਅਰਾਈਆਂ ਦੇ ਘੋੜੇ ਦੌੜਾ ਰਿਹਾ ਸੀ ਕਿ ਚਿੱਠੀ ਕਿਸ ਦੀ ਹੋ ਸਕਦੀ ਹੈ। ਚਿੱਠੀ ਵਿਚਲੀਆਂ ਕੁਝ ਗੱਲਾਂ ਤਾਂ ਸਰਿਤਾ ਨਾਲ ਉੱਕਾ ਹੀ ਨਹੀਂ ਸੀ ਮੇਲ ਖਾਂਦੀਆਂ। ਖਾਸ ਕਰਕੇ ਬੱਸ ਵਾਲੀ ਗੱਲ ਕਿ ਤੂੰ ਮੈਨੂੰ ਜਦ ਬੱਸ ਵਿੱਚ ਮਿਲੀ ਸੈਂ, ਇਹ ਗੱਲ ਤਾਂ ਜਮਾਂ ਹੀ। ਕਿਉਂਕਿ ਸਰਿਤਾ ਨੇ ਕਦੇ ਵੀ ਬੱਸ ਵਿੱਚ ਸਫ਼ਰ ਨਹੀਂ ਕੀਤਾ ਸੀ ਤੇ ਸ਼ਾਇਦ ਸਾਰੀ ਉਮਰ ਉਹ ਸਫ਼ਰ ਕਰੇ ਵੀ ਨਾ। ਜਨਮੋਂ ਅਪਾਹਜ ਕੁੜੀ, ਜਿਹੜੀ ਆਪਣੇ ਆਪ ਥੋੜ੍ਹਾ ਜਿਹਾ ਇੱਧਰ ਉੱਧਰ ਵੀ ਨਹੀਂ ਹੋ ਸਕਦੀ, ਸਫ਼ਰ ਕਦੋਂ ਕਰ ਲਵੇਗੀ ਇਕੱਲੀ? ਘਰ ਵਿੱਚ ਕੁਝ ਵੱਖਰਾ ਵਾਪਰ ਗਿਆ ਸੀ, ਇਹ ਗੱਲ ਤਾਂ ਸਰਿਤਾ ਨੇ ਸੁੰਘ ਲਈ ਸੀ। ਬਾਬੂ ਜੀ, ਮਾਂ ਤੇ ਭਾਬੀ ਨੂੰ ਪੁੱਛ ਚੁੱਕੀ ਸੀ, ਪਰ ਸਭ ਟਾਲ ਗਏ ਸਨ। ਭਰਾ ਉਸ ਨੂੰ ਬੜੀਆਂ ਸਖ਼ਤ ਨਜ਼ਰਾਂ ਨਾਲ ਵੇਖਦਾ ਸੀ। ਸੰਵੇਦਨਸ਼ੀਲ ਸਰਿਤਾ ਗੱਲ ਦੇ ਸਿਰ ਹੋਣ ਲਈ ਜਿੰਨਾ ਜ਼ੋਰ ਲਾਉਂਦੀ, ਓਨਾ ਹੀ ਉਲਝ ਜਾਂਦੀ। ਅਖੀਰ ਦੁਪਹਿਰ ਵੇਲੇ ਜਦੋਂ ਭਾਬੀ ਹੀ ਸੀ ਘਰ ਵਿੱਚ, ਉਸ ਨੇ ਬੜੇ ਜ਼ੋਰ ਨਾਲ ਪੁੱਛਿਆ, ਆਖਿਰ ਹੋਇਆ ਕੀ ਹੈ ਭਾਬੀ? ਹੋਣਾ ਕੀ ਹੈ, ਮੈਨੂੰ ਝਿੜਕਦੇ ਨੇ ਸਾਰੇ ਕਿ ਮੈਂ ਤੇਰਾ ਖਿਆਲ ਨਹੀਂ ਰੱਖਦੀ। ਭਾਬੀ ਨੇ ਹੱਸਣ ਦਾ ਯਤਨ ਕੀਤਾ। ਇਹ ਤਾਂ ਠੀਕ ਹੈ ਕਿ ਤੈਨੂੰ ਝਿੜਕਾਂ ਪਈਆਂ ਨੇ ਮੇਰਾ ਖਿਆਲ ਨਾ ਰੱਖਣ ਦੀਆਂ, ਪਰ ਤੂੰ ਮੇਰਾ ਕਿਸ ਤਰ੍ਹਾਂ ਖਿਆਲ ਨਹੀਂ ਰੱਖਦੀ, ਇਹ ਵੀ ਦੱਸ ਦੇ। ਠੀਕ ਕੰਮ ਕਰਦੇ ਇੱਕੋ ਸੱਜੇ ਹੱਥ ਨਾਲ ਉਸਨੇ ਭਾਬੀ ਦੀ ਬਾਂਹ ਫੜ ਲਈ ਸੀ। ਭਾਬੀ ਜਿੰਨਾ ਚਿਰ ਉਹਦੇ ਵੱਲ ਵੇਖਦੀ ਰਹੀ, ਉਹ ਹੌਲੀ ਜਿਹੀ ਬੋਲੀ, ਕੀ ਦੱਸਾਂ ਤੈਨੂੰ, ਅੱਜ ਤਾਂ ਮੈਨੂੰ ਵੀ ਪਤਾ ਨਹੀਂ ਲੱਗਿਆ। ਚੱਲ ਮੈਨੂੰ ਨਾ ਸਹੀ, ਪਰ ਆਪਣੀ ਛੋਟੀ ਭੈਣ ਨੂੰ ਵੀ ਨਹੀਂ ਦੱਸ ਸਕਦੀ? ਆਖ ਸਰਿਤਾ ਨੇ ਤਰਲ ਅੱਖਾਂ ਨਾਲ ਉਸ ਵੱਲ ਵੇਖਿਆ। ਅੱਗੇ ਜਦ ਸਰਿਤਾ ਕਦੇ ਰੁੱਸ ਜਾਂਦੀ, ਭਾਬੀ ਛੋਟੀ ਭੈਣ ਆਖ ਕੇ ਉਸ ਨੂੰ ਮਨਾ ਲਿਆ ਕਰਦੀ ਸੀ। ਸਰਿਤਾ! ਭਾਬੀ ਪਿਘਲ ਗਈ ਸੀ, ਪਰ ਬੋਲੀ ਕੁਝ ਨਹੀਂ, ਬਸ ਨੀਵੀਂ ਪਾ ਲਈ ਸੀ ਉਸਨੇ। ਸਰਿਤਾ ਨੇ ਫਿਰ ਕਿਹਾ, ਉਹ ਕਿਹੜੀ ਚਿੱਠੀ ਆਈ ਹੈ, ਕੀ ਲਿਖਿਆ ਹੈ ਉਸ ਵਿੱਚ? ਸਰਿਤਾ! ਭਾਬੀ ਤ੍ਰਭਕੀ ਸੀ, ਤੈਨੂੰ ਕਿੱਦਾਂ ਪਤਾ ਕਿ?
ਗੱਲ ਪੂਰੀ ਨਹੀਂ ਸੀ ਕਰਨ ਦਿੱਤੀ ਸਰਿਤਾ ਨੇ, ਕਹਿੰਦੀ ਰਹੀ ਸੀ, "ਤੂੰ ਨਹੀਂ ਜਾਣਦੀ ਭਾਬੀ, ਮੰਜੇ ਨਾਲ ਮੰਜਾ ਹੋਇਆ ਬੰਦਾ ਕਿੰਨਾ ਤੁਰਦਾ ਹੈ, ਕਿੰਨਾ ਉੱਡਦਾ ਹੈ। ਸੱਚ ਜਾਣੀਂ, ਜਿੰਨਾ ਕੁਝ ਮੈਨੂੰ ਪਤਾ ਤੂੰ ਨਹੀਂ ਸੋਚ ਸਕਦੀ। ਹੋਰ ਦੱਸਾਂ, ਉਸ ਚਿੱਠੀ ਵਿੱਚ ਕੁਝ ਨਾ ਕੁਝ ਮੇਰੇ ਬਾਰੇ ਜ਼ਰੂਰ ਲਿਖਿਆ।" "ਤੇਰੇ ਬਾਰੇ ਲਿਖਿਆ ਨਹੀਂ ਸਰਿਤਾ, ਉਹ ਚਿੱਠੀ ਈ ਤੇਰੀ ਐ। ਪਤਾ ਨਹੀਂ ਭਾਬੀ ਤੋਂ ਕਿਵੇਂ ਦੱਸ ਹੋ ਗਿਆ ਸੀ।" "ਮੇਰੀ ਐ?" ਥੋੜ੍ਹਾ ਜਿਹਾ ਤ੍ਰਭਕੀ ਸੀ ਉਹ। "ਕੀਹਦੇ ਵੱਲੋਂ ਐ?" "ਇਹੀ ਤਾਂ ਪਤਾ ਨਹੀਂ।" "ਚਿੱਠੀ ਮੈਨੂੰ ਨਹੀਂ ਮਿਲ ਸਕਦੀ ਐ?" "ਕਿਉਂ ਮੇਰੀ ਗੁੱਤ ਪਟਾਉਣੀ ਐ? ਚੱਲ ਇਉਂ ਈ ਦੱਸ ਦੇ ਕੀ ਲਿਖਿਆ।" "ਲੈ ਹੈ ਕਮਲੀ, ਇਉਂ ਦੱਸ ਦੇ। ਉਹ ਕਿਤੇ ਉਹ ਊਈਂ ਜਿਹੀ ਚਿੱਠੀ ਐ, ਉਹ ਤਾਂ ਪ੍ਰੇਮ ਪੱਤਰ ਐ।" ਆਖ ਭਾਬੀ ਹੱਸ ਪਈ ਸੀ ਤੇ ਸਰਿਤਾ ਸ਼ਰਮਾ ਗਈ ਸੀ। "ਸੱਚ ਭਾਬੀ?" ਉਹਦੀਆਂ ਗੱਲਾਂ 'ਤੇ ਲਾਲੀ ਜਿਹੀ ਆਈ ਤੇ ਚਲੀ ਗਈ। ਫਿਰ ਉਹ ਚੁੱਪ ਹੋ ਗਈ, ਜਿਵੇਂ ਬਹੁਤ ਉਦਾਸ ਹੋ ਗਈ ਹੋਵੇ। ਉਹ ਛੱਤ ਨੂੰ ਘੂਰਨ ਲੱਗ ਪਈ। ਫਿਰ ਉਸਦਾ ਸਿਰ ਹੌਲੀ-ਹੌਲੀ ਪਾਸਿਆਂ ਨੂੰ ਹਿੱਲਦਾ ਰਿਹਾ। ਨਹੀਂ, ਇਹ ਨਹੀਂ ਹੋ ਸਕਦਾ। ਅੱਗੇ ਕਦੇ ਕੁਝ ਨਹੀਂ ਹੋਇਆ ਇੱਕੀਆਂ ਵਰ੍ਹਿਆਂ 'ਚ। ਉਹ ਉਡੀਕਦੀ ਰਹੀ ਹੈ ਕਿਸੇ ਕਰਿਸ਼ਮੇ ਨੂੰ। ਉਸਨੂੰ ਲੱਗਦਾ ਰਿਹਾ ਕਿ ਕੋਈ ਦੇਵਤਾ ਜਾਂ ਰਿਸ਼ੀ ਆਵੇਗਾ ਤੇ ਉਹ ਉਸਨੂੰ ਛੋਹ ਕੇ ਨੌਂ ਬਰ ਨੌਂ ਕਰ ਦੇਵੇਗਾ। ਕਿੰਨਾ ਸੋਚਦੀ ਰਹੀ ਹੈ ਉਹ। ਇਹ ਸ਼ਾਇਦ ਪਿਛਲੇ ਜਨਮ 'ਚ ਉਹਨੂੰ ਸਰਾਪ ਮਿਲ ਗਿਆ ਸੀ। ਉਹ ਸੋਚਦੀ ਤੇ ਉਡੀਕਦੀ ਰਹਿੰਦੀ ਕਿ ਕਦ ਕੋਈ ਰਾਮ ਆ ਕੇ ਉਸਨੂੰ ਛੂਹੇਗਾ ਤੇ ਉਹ। ਪਰ ਕਦੇ ਵੀ ਕੁਝ ਨਹੀਂ ਹੋਇਆ। ਉਂਜ ਰਾਮ ਤਾਂ ਇੱਕ ਵਾਰੀ ਆਇਆ ਸੀ। ਜਾਂ ਸ਼ਾਇਦ ਉਸਨੂੰ ਭਰਮ ਹੋ ਗਿਆ ਸੀ। ਪਰ ਉਹਦੇ ਕਰਮ ਮਾੜੇ ਕਿ ਰਾਮ ਨੇ ਉਸਨੂੰ ਛੋਹਿਆ ਨਹੀਂ ਸੀ, ਨਹੀਂ ਤਾਂ ਸ਼ਾਇਦ। ਉਹ ਸਰਿਤਾ ਦੀ ਮਾਸੀ ਦੀ ਕੁੜੀ ਦਾ ਦਿਓਰ ਸੀ। ਉਹ ਕਿਸੇ ਕੰਮ ਇਸ ਸ਼ਹਿਰ ਆਇਆ ਸੀ ਤੇ ਸਾਢੇ ਤਿੰਨ ਦਿਨ ਉਹਨਾਂ ਦੇ ਘਰ ਰਿਹਾ ਸੀ। ਉਸਦਾ ਨਾਂ ਰਾਮ ਸੀ। ਪਤਾ ਨਹੀਂ ਕਿਉਂ ਐਵੇਂ ਸਰਿਤਾ ਨੂੰ ਭਰਮ ਹੋ ਗਿਆ ਸੀ ਕਿ ਉਹ ਸਿਰਫ਼ ਸਰਿਤਾ ਨੂੰ ਠੀਕ ਕਰਨ ਲਈ ਆਇਆ ਸੀ। ਝੱਲੀ ਨੇ ਕਿੰਨਾ ਕੁਝ ਸੋਚ ਲਿਆ ਸੀ, ਪਰ ਉਸ ਰਾਮ ਨੇ ਸਾਢੇ ਤਿੰਨ ਦਿਨਾਂ 'ਚ ਉਸਨੂੰ ਦੋ ਵਾਰ ਨਮਸਤੇ ਕਹੀ ਸੀ ਸਿਰਫ਼। ਤੇ ਉਸਨੇ ਇਹਨਾਂ ਦਿਨਾਂ 'ਚ ਉਸਨੂੰ ਵੱਧ ਤੋਂ ਵੱਧ ਵੇਖਿਆ ਸੀ, ਉਸ ਬਾਰੇ ਵੱਧ ਤੋਂ ਵੱਧ ਸੋਚਿਆ ਸੀ। ਇੱਕ ਦਿਨ ਤਾਂ ਬੜੀ ਕੋਸ਼ਿਸ਼ ਕੀਤੀ ਸੀ ਕਿ ਉਹ ਉਸਨੂੰ ਛੂਹ ਲਵੇ ਤੇ। ਉਸ ਦਿਨ ਰਾਮ ਉਸਦੇ ਕਮਰੇ ਅੱਗੋਂ ਲੰਘ ਬਾਥਰੂਮ ਵੱਲ ਗਿਆ ਹੀ ਸੀ ਕਿ ਉਸਦੇ ਮਨ 'ਚ ਜ਼ੋਰਦਾਰ ਇੱਛਾ ਹੋਈ ਕਿ ਉਹ ਅੱਜ ਰਾਮ ਦੀ ਛੋਹ ਪ੍ਰਾਪਤ ਕਰਕੇ ਹੀ ਰਹੇਗੀ। ਰਾਮ ਨੂੰ ਲੰਘਦਿਆਂ ਵੜਦਿਆਂ ਹਰ ਵੇਲੇ ਉਹ ਦੇਖਦੀ ਰਹਿੰਦੀ ਸੀ। ਉਸਨੂੰ ਪਤਾ ਸੀ ਕਿ ਉਹ ਗੁਸਲਖ਼ਾਨੇ ਵਿੱਚ ਅਠਾਰਾਂ ਤੋਂ ਬਾਈ ਮਿੰਟ ਲਾਉਂਦਾ ਹੈ। ਪੰਦਰਾਂ ਮਿੰਟ ਸਰਿਤਾ ਨੂੰ ਸੋਚਦਿਆਂ ਲੰਘ ਗਏ ਕਿ ਉਹ ਕਿਸ ਤਰ੍ਹਾਂ ਆਖੇ ਕਿ ਰਾਮ ਜੀ, ਮੈਂ ਤੁਹਾਡੀ ਛੋਹ ਲਈ। ਉਹਦਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਰਾਮ ਦੇ ਆਉਣ ਦਾ ਸਮਾਂ ਨੇੜੇ ਆ ਰਿਹਾ ਸੀ। ਉਹ ਪਸੀਨੇ ਨਾਲ ਭਿੱਜ ਗਈ ਸੀ। ਉਹ ਆਪਣੇ ਬੈੱਡ ਤੋਂ ਖਿਸਕਣ ਲੱਗੀ ਸਾਰਾ ਜ਼ੋਰ ਲਾ ਕੇ। ਇੱਕੋ ਬਾਂਹ ਦੇ ਸਹਾਰੇ। ਕਿੰਨਾ ਔਖਾ ਸੀ ਇੱਕ ਬਾਂਹ ਲਈ ਸਾਰਾ ਜਿਸਮ ਧੂਹਣਾ। ਬੜੇ ਯਤਨ ਨਾਲ ਉਹ ਬੈੱਡ ਦੇ ਕਿਨਾਰੇ ਆ ਗਈ ਸੀ। ਇੱਕੋ ਹੰਭਲੇ ਨਾਲ ਉਹ ਥੱਲੇ ਡਿੱਗ ਸਕਦੀ ਸੀ। ਡੇਢ ਫੁੱਟ ਉੱਚਾ ਬੈੱਡ ਉਸਨੂੰ ਤਿੰਨ ਮੰਜ਼ਲੀ ਇਮਾਰਤ ਜਾਪ ਰਿਹਾ ਸੀ।
ਇੱਥੋਂ ਕੁੱਦਣਾ। ਪਰ ਰਾਮ ਜੀ ਦੇ ਆਉਣ ਦਾ ਸਮਾਂ ਹੋ ਗਿਆ ਸੀ। ਬਾਥਰੂਮ ਦੀ ਚਿਟਕਣੀ ਖੁੱਲ੍ਹੀ ਸੀ ਤੇ ਸਭ ਤੋਂ ਪਹਿਲਾਂ ਸਰਿਤਾ ਦਾ ਸਿਰ ਫ਼ਰਸ਼ 'ਤੇ ਵੱਜਾ ਸੀ। ਇੱਕ ਪਲ ਲਈ ਤਾਂ ਉਹਦੀ ਸੁਰਤ ਖੋਹ ਗਈ ਸੀ। ਫਿਰ ਕੁਝ ਹੱਥਾਂ ਨੇ ਉਹਨੂੰ ਸਾਂਭ ਲਿਆ ਸੀ। ਬੈੱਡ 'ਤੇ ਪੈਂਦਿਆਂ ਉਸਨੇ ਦੇਖਿਆ ਸੀ ਕਿ ਮਾਂ ਤੇ ਭਾਬੀ ਨੇ ਸਾਂਭਿਆ ਸੀ ਉਸਨੂੰ। ਰਾਮ ਦਰਵਾਜ਼ੇ 'ਚ ਖੜ੍ਹਾ ਹਮਦਰਦੀ ਦਿਖਾ ਰਿਹਾ ਸੀ। ਨਹੀਂ ਛੂਹਿਆ ਸੀ ਉਸਨੇ, ਨਹੀਂ। ਚੀਖ ਨਿਕਲ ਗਈ ਸੀ ਸਰਿਤਾ ਦੀ। ਆਪਣੇ ਉੱਤੇ ਝੁਕੀ ਭਾਬੀ ਦੀ ਕਮੀਜ਼ ਫੜ ਲਿਆ ਸੀ ਗਲਮੇ ਤੋਂ ਇੱਕੋ ਹੱਥ ਨਾਲ। ਪਤਾ ਨਹੀਂ ਕਿੱਥੋਂ ਜ਼ੋਰ ਆ ਗਿਆ ਸੀ ਉਸ ਵਿੱਚ। ਕਿਉਂ ਚੁੱਕਿਆ ਤੁਸੀਂ ਮੈਨੂੰ, ਕਿਉਂ? ਉਹ ਆਸੇ-ਪਾਸੇ ਸਿਰ ਪਟਕ ਰਹੀ ਸੀ। ਅਚਾਨਕ ਅੱਜ ਫਿਰ ਉਸ ਦਿਨ ਵਾਂਗੂੰ ਉਸਦੇ ਅੰਦਰ ਇੱਛਾ ਜਾਗ ਉੱਠੀ ਸੀ। ਉਸ ਚਿੱਠੀ ਬਾਰੇ ਉਸਦੇ ਅੰਦਰ ਖੋਹ ਜਿਹੀ ਪਈ, ਬੜੀ ਜ਼ੋਰਦਾਰ, ਜਿਵੇਂ ਜੇ ਉਸਨੂੰ ਹੁਣੇ ਹੀ ਚਿੱਠੀ ਨਾ ਮਿਲੀ ਤਾਂ ਉਹ ਮਰ ਜਾਵੇਗੀ। ਉਸਨੇ ਆਵਾਜ਼ ਮਾਰੀ, "ਭਾਬੀ!" ਉਹ ਬੜੀ ਉੱਚੀ ਬੋਲੀ ਸੀ। "ਆਈ!" ਆਖਦੀ ਭਾਬੀ ਭੱਜੀ ਆਈ ਸੀ। "ਭਾਬੀ, ਪਾਣੀ ਦੇਈਂ।" ਪਤਾ ਨਹੀਂ ਉਹ ਕਿਉਂ ਟਾਲ ਗਈ ਸੀ। ਪਾਣੀ ਪੀਂਦਿਆਂ ਉਸਨੇ ਪੁੱਛਿਆ, "ਕਈ ਦਿਨ ਹੋ ਗਏ, ਸ਼ਿਖਾ ਨਹੀਂ ਆਈ?" "ਹਾਂ, ਸ਼ਾਇਦ ਬਾਹਰ ਬਾਹਰ ਗਈ ਹੈ ਕਿਤੇ," ਭਾਬੀ ਨੇ ਉਸਨੂੰ ਲਿਟਾਉਂਦਿਆਂ ਕਿਹਾ ਸੀ। ਸ਼ਿਖਾ ਸਰਿਤਾ ਦੀ ਸਹੇਲੀ ਹੀ ਨਹੀਂ, ਸਗੋਂ ਟੀਚਰ ਵੀ ਸੀ। ਬੜਾ ਕੁਝ ਪੜ੍ਹਾਇਆ ਸਿਖਾਇਆ ਸੀ ਉਸਨੇ ਸਰਿਤਾ ਨੂੰ। ਇੱਕ ਦਿਨ ਉਹ ਕਹਿਣ ਲੱਗੀ, "ਤੈਨੂੰ ਪਤਾ ਹੈ ਸਰਿਤਾ, ਕਿ ਸਰਿਤਾ ਕਿਸ ਨੂੰ ਕਹਿੰਦੇ ਨੇ?" "ਨਹੀਂ, ਕਿਸ ਨੂੰ ਕਹਿੰਦੇ ਨੇ?" "ਨਦੀ ਨੂੰ," ਸ਼ਿਖਾ ਹੱਸੀ ਸੀ। "ਸੱਚੀਂ?" ਉਹ ਹੈਰਾਨੀ ਨਾਲ ਬੋਲੀ ਸੀ ਤੇ ਉਦਾਸ ਹੋ ਗਈ ਸੀ। ਫਿਰ ਉਸਨੇ ਹੌਲੀ ਜਿਹੀ ਕਿਹਾ ਸੀ, "ਕਿੰਨਾ ਬੇਜੋੜ ਨਾਂ ਹੈ ਮੇਰਾ, ਤੇ ਸ਼ਿਖਾ ਕਿਸ ਨੂੰ ਕਹਿੰਦੇ ਨੇ?" ਜ਼ੋਰ ਦੀ ਹੱਸ ਪਈ ਸੀ ਸ਼ਿਖਾ। "ਚੋਟੀ ਨੂੰ, ਪਹਾੜ ਦੀ ਚੋਟੀ ਨੂੰ ਵੀ ਤੇ ਅੱਗ ਦੀ ਲਾਟ ਨੂੰ ਵੀ।" "ਤੇਰਾ ਨਾਂ ਤਾਂ ਠੀਕ ਹੈ," ਚਹਿਕਦਿਆਂ ਸਰਿਤਾ ਬੋਲੀ ਸੀ। ਸ਼ਿਖਾ ਬੜੀ ਚੰਚਲ ਕੁੜੀ ਸੀ। ਮੁੰਡਿਆਂ ਨੂੰ ਬੁੱਧੂ ਬਣਾ ਕੇ ਉਸਨੂੰ ਬੜਾ ਸੁਆਦ ਆਉਂਦਾ ਸੀ। ਉਹ ਸਰਿਤਾ ਨੂੰ ਕਈ ਪ੍ਰੇਮ ਪੱਤਰ ਪੜ੍ਹਾਉਂਦੀ ਜਿਹੜੇ ਉਸਨੂੰ ਮੁੰਡਿਆਂ ਨੇ ਲਿਖੇ ਹੁੰਦੇ ਸਨ। ਉਹ ਸਰਿਤਾ ਕੋਲ ਬੈਠ ਉਹਨਾਂ ਦਾ ਮਖੌਲ ਉਡਾਉਂਦੀ। "ਆਹ ਦੇਖ, ਆਹ ਨੇ ਮਹੇਸ਼ ਜੀ, ਇਹ ਲਿਖਦੇ ਨੇ, ਤੇ ਆਹ ਨੇ ਕਿਸ਼ਨ ਜੀ, ਇਹ ਲਿਖਦੇ ਨੇ, ਤੇ ਆਹ ਨੇ।" ਸਰਿਤਾ ਦਾ ਬੜਾ ਜੀਅ ਕਰਦਾ ਕਿ ਉਸਨੂੰ ਵੀ ਕੋਈ ਖ਼ਤ ਲਿਖੇ। ਉਹ ਤਾਂ ਕਦੇ ਵੀ ਮਖੌਲ ਨਾ ਉਡਾਵੇ। ਕੋਈ ਖ਼ਤ ਆਵੇ ਤਾਂ ਸਹੀ, ਉਹ ਦਿਲ ਦੀ ਪਟਾਰੀ 'ਚ ਸਾਂਭ ਲਵੇਗੀ। ਉਹ ਸ਼ਿਖਾ ਨੂੰ ਵੀ ਟੋਕ ਦਿੰਦੀ ਸੀ, "ਨਾ ਸ਼ਿਖਾ, ਇੰਜ ਨਾ ਕਰਿਆ ਕਰ, ਇਹ ਵਿਚਾਰਾ ਤਾਂ ਕਿੰਨਾ ਗੰਭੀਰ ਏ ਤੇਰੇ ਲਈ।" "ਉਹ ਨੇ ਤੂੰ ਤੇ ਨਹੀਂ ਜਾਣਦੀ ਸਰਿਤਾ, ਇਹ ਹਰਾਮੀ ਨੇ ਸਭ। ਇਹ ਖ਼ਤ ਵੇਖ ਰਹੀ ਏਂ? ਇਹਦੀਆਂ ਕਈ ਕਾਪੀਆਂ ਹੋਈਆਂ ਹੋਣਗੀਆਂ, ਫਿਰ ਇਹ ਕਈ ਕੁੜੀਆਂ ਨੂੰ ਦੇ ਦਿੱਤੀਆਂ ਹੋਣਗੀਆਂ। ਸਭ ਧੋਖਾ ਹੈ ਇਹ। ਉਸ ਖ਼ਤ ਦੀ ਤਾਂ ਗੱਲ ਹੀ ਹੋਰ ਹੁੰਦੀ ਹੈ ਸਰਿਤਾ।" ਸ਼ਿਖਾ ਗੰਭੀਰ ਹੋ ਗਈ ਸੀ। "ਤਾਂ ਫਿਰ ਕੋਈ ਹੈ?"
ਹਾਂ, ਕੋਈ ਨਾ ਕੋਈ ਤਾਂ ਜ਼ਰੂਰ ਹੁੰਦਾ, ਪਰ ਉਹ ਤੁਹਾਡੇ ਵੱਲ ਖ਼ਿਆਲ ਵੀ ਕਰੇ। ਸ਼ਿਖਾ ਨੇ ਹਉਕਾ ਭਰਿਆ ਸੀ। ਤੇ ਇਹ ਜਿਹੜਾ ਖ਼ਤ ਸਰਿਤਾ ਨੂੰ ਆਇਆ ਸੀ, ਇਹ ਕੀ ਸੀ? ਉਹ ਫਿਰ ਤੜਪ ਉੱਠੀ ਸੀ ਖ਼ਤ ਲਈ। ਉਸਨੇ ਕੋਲੋਂ ਲੰਘਦੀ ਭਾਬੀ ਨੂੰ ਬੁਲਾਇਆ। ਫਿਰ ਉਸਨੇ ਭਾਬੀ ਦਾ ਹੱਥ ਫੜ ਕੇ ਆਪਣੇ ਮੱਥੇ 'ਤੇ ਰੱਖ ਲਿਆ। ਭਾਬੀ ਨੂੰ ਉਹਦਾ ਮੱਥਾ ਤਪਦਾ ਜਾਪਿਆ। ਬੁਖ਼ਾਰ ਜਾਪਦਾ ਤੈਨੂੰ ਸਰਿਤਾ। ਸਰਿਤਾ ਨੇ ਨਾਂਹ ਵਿੱਚ ਸਿਰ ਹਿਲਾਇਆ। ਫਿਰ ਉਸ ਦੀਆਂ ਅੱਖਾਂ ਭਰ ਆਈਆਂ। ਉਸਨੇ ਭਾਬੀ ਦਾ ਹੱਥ ਆਪਣੀਆਂ ਅੱਖਾਂ 'ਤੇ ਰੱਖ ਲਿਆ। ਅੱਖਾਂ ਦੇ ਕੋਨਿਆਂ 'ਚੋਂ ਪਾਣੀ ਪੁੜਪੁੜੀਆਂ ਵੱਲ ਵਗਣ ਲੱਗਾ। ਭਾਬੀ ਬੈੱਡ 'ਤੇ ਬੈਠ ਗਈ। ਸਰਿਤਾ ਦੀਆਂ ਅੱਖਾਂ ਪੂੰਝਦਿਆਂ ਉਸਦਾ ਮੱਥਾ ਚੁੰਮ ਲਿਆ। ਕੀ ਗੱਲ ਐ ਰਿਤੂ? ਭਾਬੀ, ਉਹ ਖ਼ਤ। ਉਹ ਇੰਨਾ ਹੀ ਕਹਿ ਸਕੀ। ਕੁਝ ਪਲ ਭਾਬੀ ਨੇ ਸੋਚਿਆ, ਫਿਰ ਦੋਵਾਂ ਹੱਥਾਂ 'ਚ ਉਹਦਾ ਸਿਰ ਫੜ ਕੇ ਚੁੰਮਦਿਆਂ ਉਹ ਖੜ੍ਹੀ ਹੋ ਗਈ। ਜਿਉਂ-ਜਿਉਂ ਸਰਿਤਾ ਖ਼ਤ ਪੜ੍ਹਦੀ ਗਈ, ਤਿਉਂ-ਤਿਉਂ ਹੋਰ ਦੀ ਹੋਰ ਹੁੰਦੀ ਗਈ। ਕਿੰਨੀ ਵਾਰੀ ਉਹਦਾ ਮਨ ਭਰਿਆ ਤੇ ਕਿੰਨੀ ਹੀ ਵਾਰੀ ਅੱਖਰ ਧੁੰਦਲੇ ਹੋਏ। ਉਹ ਰੋਂਦੀ ਨਹੀਂ ਸੀ, ਪਰ ਮਨ ਸੀ ਕੇ, ਅੱਖਾਂ ਸੰਨ੍ਹ ਕੇ, ਦਿਲ ਦੀਆਂ ਡੂੰਘਾਈਆਂ 'ਚੋਂ ਤੇਰਾ ਮਿਥਨ, ਮਿਥਨ, ਮਿਥਨ। ਪਤਾ ਨਹੀਂ ਕਿੰਨੀ ਵਾਰੀ ਦੁਹਰਾ ਚੁੱਕੀ ਸੀ ਉਹ। ਖ਼ਤ ਉਸਨੇ ਘੁੱਟ ਕੇ ਕਾਲਜੇ ਨਾਲ ਲਾਇਆ ਹੋਇਆ ਸੀ। ਕਦੋਂ ਦੀ ਉਡੀਕ ਰਹੀ ਸੀ ਉਹ ਇਸ ਖ਼ਤ ਨੂੰ। ਇਸ ਖ਼ਤ ਲਈ ਕਿੰਨਾ ਤੜਪੀ ਸੀ ਉਹ, ਕਿੰਨਾ ਕਲਪੀ ਹੈ ਇਸ ਦੀ ਉਡੀਕ 'ਚ। ਜਾਣਦੀ ਏਂ ਇਸ ਨੂੰ ਰਿਤੂ? ਭਾਬੀ ਨੇ ਉਹਦੇ ਵਾਲਾਂ 'ਚ ਉਂਗਲਾਂ ਫੇਰੀਆਂ। ਹਾਂ, ਉਸਨੇ ਉਵੇਂ ਹੀ ਜਵਾਬ ਦਿੱਤਾ। ਕੌਣ ਹੈ ਭਲਾ? ਭਾਬੀ ਹੈਰਾਨ ਹੋ ਗਈ। ਸਰਿਤਾ ਨੇ ਅੱਖਾਂ ਖੋਲ੍ਹੀਆਂ, ਇੱਕੋ ਹੱਥ ਨਾਲ ਖ਼ਤ ਦੀ ਤਹਿ ਲਾਉਂਦੀ ਰਹੀ। ਫਿਰ ਖ਼ਤ ਉਸਨੇ ਕਮੀਜ਼ ਦੇ ਗਲਮੇ 'ਚ ਛੁਪਾ ਉੱਤੇ ਹੱਥ ਰੱਖ ਲਿਆ ਤੇ ਬੋਲੀ, ਨਹੀਂ ਦੱਸਾਂਗੀ, ਨਹੀਂ, ਕਿਸੇ ਨੂੰ ਵੀ ਨਹੀਂ। ਭਾਬੀ ਪੁੱਛਦੀ ਰਹੀ, ਪਿਆਰ ਨਾਲ ਵੀ, ਘੂਰ ਕੇ ਵੀ, ਪਰ ਉਸਨੇ ਨਹੀਂ ਦੱਸਿਆ। ਮਾਂ ਆਈ, ਉਹ ਵੀ ਪੁੱਛਦੀ ਰਹੀ, ਪਰ ਉਹ ਚੁੱਪ ਹੀ ਵੱਟ ਗਈ। ਭਰਾ ਨੇ ਤਾਂ ਉਸਨੂੰ ਸਿਰੋਂ ਫੜ ਕੇ ਹਲੂਣਾ ਜਿਹਾ ਵੀ ਦਿੱਤਾ। ਜੇ ਉਹ ਠੀਕ ਹੁੰਦੀ ਤਾਂ ਸ਼ਾਇਦ ਭਰਾ ਉਸਨੂੰ ਬਹੁਤ ਕੁੱਟਦਾ। ਕੌਣ ਐ ਇਹ ਹਰਾਮੀ? ਵੀਰ ਜੀ, ਉਹ ਵੀ ਸਖ਼ਤੀ ਨਾਲ ਬੋਲੀ ਤਾਂ ਭਾਬੀ ਭਰਾ ਨੂੰ ਫੜ ਕੇ ਲੈ ਗਈ। ਭਰਾ ਭਾਬੀ 'ਤੇ ਬਰਸਦਾ ਰਿਹਾ। ਬਾਪੂ ਜੀ ਪਤਨੀ 'ਤੇ ਗੁੱਸਾ ਕੱਢਦੇ ਰਹੇ। ਖ਼ਤ 'ਤੇ ਕਿਸੇ ਦਾ ਪਤਾ ਨਹੀਂ ਸੀ। ਸਰਿਤਾ ਖ਼ਤ ਦਾ ਜਵਾਬ ਦੇਣਾ ਚਾਹੁੰਦੀ ਸੀ। ਕਾਸ਼, ਸ਼ਿਖਾ ਇੱਥੇ ਹੁੰਦੀ। ਉਸਨੇ ਸੋਚਿਆ, ਇੱਕ ਸ਼ਿਖਾ ਹੀ ਹੈ ਜਿਹੜੀ ਉਸਦੀ ਮਦਦ ਕਰ ਸਕਦੀ ਹੈ। ਨਾਲੇ ਉਹ ਸ਼ਿਖਾ ਨੂੰ ਦਿਖਾਉਣਾ ਚਾਹੁੰਦੀ ਹੈ ਇਹ ਖ਼ਤ। ਮੈਨੂੰ ਵੀ ਕੋਈ ਪਿਆਰ ਕਰਦਾ ਸ਼ਿਖਾ, ਉਹ ਕਹਿਣਾ ਚਾਹੁੰਦੀ ਸੀ। ਨਾਲੇ ਸ਼ਿਖਾ ਨੂੰ ਪੁੱਛੇਗੀ, ਮਿਥਨ ਦਾ ਕੀ ਮਤਲਬ ਹੁੰਦਾ? ਇਹ ਤੇਰੇ ਨਾਲ ਵਿਆਹ ਕਰੇਗਾ? ਭਾਬੀ ਨੇ ਪੁੱਛਿਆ ਸੀ। ਉਸਨੇ ਕਿਹਾ, ਹਾਂ। ਤੂੰ ਦੇਖਿਆ ਇਸ ਨੂੰ? ਹਾਂ। ਕਿਹੋ ਜਿਹਾ ਹੈ? ਬਹੁਤ ਸੋਹਣਾ ਹੈ ਭਾਬੀ, ਤੂੰ ਦੇਖੇਂਗੀ ਤਾਂ ਮੰਨ ਜੇਂਗੀ, ਸੱਚੀਂ ਰਾਮ ਤੋਂ ਵੀ ਸੋਹਣਾ।
ਕਿਤੇ ਇਹ ਰਾਮ ਹੀ ਤਾਂ ਨਹੀਂ ਨਾਂ ਬਦਲ ਕੇ? ਨਹੀਂ, ਰਾਮ ਇਹਦੇ ਮੂਹਰੇ ਕੀ ਐ? ਇਹ ਤਾਂ ਦੱਸ ਦੇ ਕਿੱਥੇ ਰਹਿੰਦਾ? ਭਾਬੀ ਗੱਲੀਂ ਪਾ ਕੇ ਪੁੱਛਣਾ ਚਾਹੁੰਦੀ ਸੀ। ਨਹੀਂ ਦੱਸਾਂਗੀ, ਸਰਿਤਾ ਸੁਚੇਤ ਹੋ ਗਈ। ਸ਼ਿਖਾ ਆ ਗਈ ਏ ਕੱਲ੍ਹ, ਭਾਬੀ ਨੇ ਦੱਸਿਆ। ਸੱਚੀਂ? ਕੱਲ੍ਹ ਦੀ ਆਈ ਐ ਤੇ ਅਜੇ ਤੱਕ ਮਿਲਣ ਨਹੀਂ ਆਈ। ਭਾਬੀ ਹਾੜੇ, ਸ਼ਿਖਾ ਨੂੰ ਬੁਲਾ ਦੇ। ਮੈਂ ਤੇਰੀ ਨਿੱਕੀ ਭੈਣ ਨਹੀਂ ਫਿਰ? ਬੁਲਾ ਦੇ ਨਾ ਭਾਬੀ। ਚੰਗਾ ਬਾਬਾ। ਸ਼ਿਖਾ ਆਈ ਤਾਂ ਪਹਿਲਾਂ ਸਰਿਤਾ ਨੇ ਇਹੀ ਪੁੱਛਿਆ, ਸ਼ਿਖਾ, ਮਿਥੁਨ ਦਾ ਕੀ ਮਤਲਬ ਹੁੰਦਾ? ਮਿਥੁਨ ਦਾ? ਸ਼ਿਖਾ ਹੈਰਾਨੀ ਨਾਲ ਬੋਲੀ। ਹਾਂ, ਜਿਵੇਂ ਸਰਿਤਾ ਦਾ ਤੇ ਸ਼ਿਖਾ ਦਾ ਦੱਸਿਆ ਸੀ ਤੂੰ। ਦੱਸ ਨਾ ਛੇਤੀ। ਐਡੀ ਕੀ ਕਾਹਲੀ ਐ? ਮੈਨੂੰ ਕੋਈ ਐਂ ਥੋੜ੍ਹਾ ਪਤਾ, ਇਹ ਤਾਂ ਪਾਪਾ ਕੋਲ ਗ੍ਰੰਥ ਐ ਇੱਕ, ਉਸ ਤੋਂ ਵੇਖ ਕੇ। ਜਾ ਛੇਤੀ ਵੇਖ ਕੇ ਆ। ਜਾ ਵੀ ਛੇਤੀ, ਸਰਿਤਾ ਕਾਹਲੀ ਪੈ ਗਈ ਸੀ। ਸ਼ਿਖਾ ਨੇ ਮੁੜ ਅੰਦਰ ਪੈਰ ਰੱਖਿਆ ਹੀ ਸੀ ਕਿ ਉਹ ਫਿਰ ਬੋਲੀ, ਕੀ ਮਤਲਬ ਹੈ ਮਿਥੁਨ ਦਾ? ਦੱਸਦੀ ਐਂ, ਸਾਹ ਤਾਂ ਲੈ ਲੈਣ ਦੇ। ਦੱਸ ਫਿਰ। ਮਿਥੁਨ ਦਾ ਮਤਲਬ ਹੁੰਦਾ ਮਿਥਿਆ ਰੂਪ, ਜੋ ਯਥਾਰਥ ਨਾ ਹੋਵੇ। ਕੀ? ਸਰਿਤਾ ਬੁੱਝ ਜਿਹੀ ਗਈ। ਤੂੰ ਚੰਗੀ ਤਰ੍ਹਾਂ ਵੇਖਿਆ ਸੀ? ਹਾਂ, ਪਰ ਗੱਲ ਕੀ ਐ, ਕਈ ਨਾਂ ਬੜੇ ਬੇਜੋੜ ਹੁੰਦੇ ਨੇ, ਜਿਵੇਂ ਮੇਰਾ ਨਾਂ। ਸਰਿਤਾ ਖੋਹੀ ਜਿਹੀ ਬੋਲੀ ਸੀ। ਫਿਰ ਜਿਵੇਂ ਇਹ ਆਖ ਉਸਦੀ ਤਸੱਲੀ ਹੋ ਗਈ ਹੋਵੇ, ਤੈਨੂੰ ਇੱਕ ਗੱਲ ਦੱਸਣੀ ਸੀ। ਦੱਸੇਂਗੀ ਵੀ ਕੁਝ? ਮੈਨੂੰ ਮੈਨੂੰ ਸਰਿਤਾ ਲਾਲ ਸੂਹੀ ਹੋ ਗਈ ਸੀ। ਚੱਲ ਆਪ ਹੀ ਪੜ੍ਹ ਲੈ ਤੂੰ, ਆਖ ਕੇ ਉਸ ਖ਼ਤ ਕੱਢ ਕੇ ਸ਼ਿਖਾ ਨੂੰ ਫੜਾ ਦਿੱਤਾ। ਖ਼ਤ ਦੀ ਹਾਲਤ ਦੱਸਦੀ ਸੀ ਕਿ ਉਹ ਪਤਾ ਨਹੀਂ ਕਿੰਨੀ ਵਾਰੀ ਪੜ੍ਹਿਆ ਜਾ ਚੁੱਕਾ ਹੈ। ਸ਼ਿਖਾ ਨੇ ਹੈਰਾਨੀ ਨਾਲ ਖ਼ਤ ਵੱਲ ਵੇਖਿਆ ਤੇ ਫਿਰ ਸਰਿਤਾ ਵੱਲ। ਫਿਰ ਖ਼ਤ ਦੀ ਪਹਿਲੀ ਸਤਰ ਪੜ੍ਹੀ, ਮੇਰੀ ਪਿਆਰੀ ਸਰਿਤਾ। ਉਸਨੇ ਫਿਰ ਹੈਰਾਨੀ ਨਾਲ ਸਰਿਤਾ ਵੱਲ ਵੇਖਿਆ। ਸਰਿਤਾ ਲਾਲੋ ਲਾਲ ਸੀ। ਸ਼ਿਖਾ ਨੇ ਖ਼ਤ ਪੜ੍ਹਨਾ ਜਾਰੀ ਰੱਖਿਆ। ਫਿਰ ਉਹ ਅਚਾਨਕ ਖਿੜਖਿੜਾ ਕੇ ਹੱਸ ਪਈ। ਇੱਕ ਹੋਰ ਬੁੱਧੂ। ਨਹੀਂ, ਇਹ ਬੁੱਧੂ ਨਹੀਂ ਸ਼ਿਖਾ, ਸਰਿਤਾ ਨੇ ਸਖ਼ਤੀ ਨਾਲ ਕਿਹਾ। ਹੋਰ ਕੀ ਐ? ਤੈਨੂੰ ਨਹੀਂ ਪਤਾ, ਪਿੱਛੇ ਜਿਹੇ ਮੈਂ ਗਈ ਚੰਡੀਗੜ੍ਹ। ਇਹ ਮਿਥੁਨ ਜੀ ਮਹਾਰਾਜ ਬੱਸ 'ਚ ਮਿਲ ਗਏ। ਮੇਰੇ ਕੋਲ ਤੇਰੀ ਉਹ ਕਿਤਾਬ ਸੀ ਨਾ, ਉਹਦੇ ਉੱਤੇ ਤੇਰਾ ਨਾਂ ਸੀ। ਉੱਥੋਂ ਪੜ੍ਹ ਕੇ ਕਹਿਣ ਲੱਗੇ, ਤੁਹਾਡਾ ਨਾਂ ਬਹੁਤ ਵਧੀਆ ਸਰਿਤਾ ਜੀ। ਮੈਂ ਹੱਸ ਪਈ। ਫਿਰ ਉਹੀ ਪਿੱਟ ਗੱਲਾਂ। ਮੈਂ ਵੀ ਬੁੱਧੂ ਬਣਾਉਂਦੀ ਰਹੀ। ਫਿਰ ਜਾਣ ਵੇਲੇ ਕਹਿੰਦੇ, ਆਪਣਾ ਪਤਾ ਦਿਓ। ਮੈਂ ਹਾਸੇ-ਹਾਸੇ ਨਾਲ ਤੇਰਾ ਹੀ ਪਤਾ ਦੇ ਦਿੱਤਾ, ਪਰ ਕੀ ਪਤਾ ਸੀ ਇਹ ਇੰਨਾ ਬੁੱਧੂ ਹੋਊ। ਸ਼ਿਖਾ ਆਪਣੇ ਰੌਂ 'ਚ ਬੋਲੀ ਗਈ। ਉਸਨੇ ਨਹੀਂ ਦੇਖਿਆ ਕਿ ਇਸ ਭਰਮ ਦੇ ਟੁੱਟਣ ਨਾਲ ਸਰਿਤਾ ਦੀ ਕੀ ਹਾਲਤ ਹੋ ਗਈ ਸੀ। ਜਦੋਂ ਉਸਦੀ ਨਿਗਾਹ ਸਰਿਤਾ 'ਤੇ ਪਈ ਤਾਂ ਸ਼ਿਖਾ ਦੀ ਚੀਕ ਨਿਕਲ ਗਈ। ਸਰਿਤਾ ਪੱਥਰ ਹੋ ਗਈ ਸੀ, ਜਿਵੇਂ ਸ਼ਿਖਾ ਨੇ ਉਸਨੂੰ ਸਰਾਪ ਸੁਣਾ ਦਿੱਤਾ ਹੋਵੇ। ਇਹ ਸੀ ਸੁਖਜੀਤ ਦੀ ਕਹਾਣੀ ਅਹਿੱਲਿਆ, ਜਿਸ ਦੇ ਵਿੱਚ ਸੁਖਜੀਤ ਨੇ ਸਮਾਜ ਦੇ ਨਾਲੋਂ ਟੁੱਟੇ ਹੋਏ ਅਜਿਹੇ ਅਪਾਹਿਜ ਲੋਕਾਂ ਦੀ ਗੱਲ ਕਰਨ ਦਾ ਯਤਨ ਕੀਤਾ ਹੈ ਕਿ ਜਿਨ੍ਹਾਂ ਨੂੰ ਜ਼ਿੰਦਗੀ ਦੇ ਵਿੱਚ ਪਿਆਰ ਨਹੀਂ ਮਿਲਦਾ ਜਾਂ ਜਿਹੜੇ ਪਿਆਰ ਤੋਂ ਮਹਿਰੂਮ ਰਹਿੰਦੇ ਨੇ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।